ਕਿ ਅੱਜ ਦੇ ਹਾਊਸ ਦੇ ਵਿੱਚ ਇਹ ਮਤੇ ਲਿਆਂ ਜਿਹੜੇ ਮਤੇ ਲਿਆਂਦੇ ਆ ਇਹਨਾਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਵੇ ਕਿ ਦੋ 7 ਮੱਟ ਇੱਕ ਹੀ ਜਤ ਉਹ ਮਤਿਆਂ ਨੂੰ ਰੱਦ ਕੀਤਾ ਜਾਵੇ ਤੇ ਇਹਦੇ ਵਿਚਾਰ ਚਰਚਾ ਕੀਤੀ ਜਾਵੇ ਵਿਚਾਰ ਚਰਚਾ ਕਰਨ ਦਾ ਚਾਹੀਏ ਉਥੇ ਜਿਹੜੇ ਮੈਂਬਰ ਬੋਲੇ ਉਹਨਾਂ ਨੂੰ ਤੱਕੇ ਵੀ ਮਾਰੇ ਮਾਈਕ ਬੰਦ ਕਰ ਦਿੱਤੇ ਗਏ ਧਰਨਾ ਉਹਦੇ ਵਿੱਚ ਜਾ ਕੇ ਬੈਠ ਗਏ ਸੋ ਕਹਨ ਤੋਂ ਭਾਵ ਕਿ ਉਸ ਵੇਲੇ ਅਸੀਂ ਮਨ ਬਣਾਇਆ ਸੀ ਕਿ ਅਸੀਂ ਅਸੀਂ ਐਲਾਨ ਵੀ ਕੀਤਾ ਕਿ ਅਸੀਂ ਸਪੈਸ਼ਲ ਇਜਲਾਸ ਬੁਲਾਉਣ ਵਾਸਤੇ ਅਸੀਂ ਬਿਅਕਤੀ ਕਰਾਂਗੇ ਪਰ ਕਿਉਂਕਿ ਇੱਕ ਨਿਜ਼ਮ ਹੈ ਸਾਡੇ ਨਿਜ਼ਮਾ ਵਿੱਚ ਲਿਖਿਆ ਹੋਇਆ ਹੈ ਕਿ ਜਦੋਂ ਚੈਨਲ ਹਾਊਸ ਦਾ ਇਜਲਾਸ ਹੋ ਜੇ ਉਸ ਤੋਂ ਬਾਅਦ 3 ਮਹੀਨੇ ਮੈਂਬਰ ਬੈਠੇ ਆ ਬਤਾਰੀ ਮੈਂਬਰਸ ਨੇ ਇੱਕ ਅਸੀਂ ਮਤਾ ਲਿਆਂਦਾ ਸੀ ਲੈ ਕੇ ਕਿ ਬਤਾਰੀ ਮੈਂਬਰਾਂ ਵੱਲੋਂ ਮਤਾ ਪੇਸ਼ ਕੀਤਾ ਗਿਆ ਕਿ ਜੋ ਅ ਦੋ ਬਤੇ ਉਥੇ ਕੀਤੇ ਗਏ ਸਭ ਸਹਿਨ ਜੋਗ ਨਹੀਂ ਸੀ ਕੌਮ ਨੇ ਉਹਨੂੰ ਬਹੁਤ ਵੀ ਮੰਦਭਗ ਸਮਝਿਆ ਕਿ ਬਹੁਤ ਵੀ ਕੌਮ ਦੇ ਵਿੱਚ ਇਸ ਗੱਲ ਦਾ ਗਿਆਰਾ ਦੁੱਖ ਮਹਿਸੂਸ ਕੀਤਾ ਗਿਆ ਸੋ ਜਿਹੜੀਆਂ ਨਿਜ਼ਮਾ ਦੀਆਂ ਧੱਜੀਆਂ ਉਡਾਈਆਂ ਗਈਆਂ ਸਭ ਜਿਹੜਾ ਪਰਿਆਦਾ ਦਾ ਕਾਰ ਹੋਇਆ ਸੀ ਸਦਾ ਦਾ ਉਸ ਵੇਲੇ ਨੁਕਸਾਨ ਹੋਇਆ ਸੀ ਤੇ ਸ਼੍ਰੀ ਅਕਾਲ ਤਰ ਸਾਹਿਬ ਜੀ ਦੀ ਉਸ ਸਰਪੰਚਦਾਰ ਨੂੰ ਢਾ ਲੱਗੀ ਸੀ ਹਾਂਜੀ ਬਟਾ ਆਪਾਂ ਕਰ ਤੇ ਲਿਆ ਇਹੀ ਗੱਜ ਤੇ ਕੇ ਆ ਰਹੇ ਹਾਂ ਸੋਸ ਕਿ ਇਹ ਕੰਕ ਦੇ ਮੁੱਦੋਂ ਕੋ ਲੈ ਕੇ ਸਵਾਲ ਉੱਠਾਏ ਆਂ ਔਰ ਕਈ ਨਾ ਕਿ ਜੋ ਐਸਜੀਪੀਸੀ ਕੋ ਲੈ ਕੇ ਵੀ ਸ਼ਾਨਦਰ ਜੀ ਕੀ ਕਹਿਣਾ ਚਾਹੋਗੇ ਦੇਖੋ ਐਸਜੀਪੀਸੀ ਸਾਡੀ ਸਾਰੀ ਕੌਮ ਦੀ ਇੱਕ ਮਹਾਨ ਜਥੇਬੰਦੀ ਹੈ ਜਿਹੜੀ ਸਾਡੇ ਬਜ਼ੁਰਗਾਂ ਦੇ ਖੂਨ ਵਿੱਚੋਂ ਪੈਦਾ ਹੋਈ ਹੈ ਸੀਨੇ ਦੀ ਮੱਝ ਦੀ ਖੁਰਾਕ ਇਸ ਸੰਸਥਾ ਨੂੰ ਸਾਡੇ ਬਜ਼ੁਰਗਾਂ ਨੇ ਪਾਈ ਔਰ ਇਹਦੇ ਇਹਨੂੰ ਸਿੱਖ ਪਾਰਲੀਮੈਂਟ ਕਹਿੰਦੇ ਆਂ ਸਿੱਖ ਪਾਰਲੀਮੈਂਟ ਦਾ ਫਰਜ ਬੰਦਾ ਹੈ ਕਿ ਜੇ ਕਿਤੇ ਕੌਮ ਦੇ ਵਿੱਚ ਕੋਈ ਦੁਬਦਾ ਪੈ ਜੇ ਜੇ ਕੋਈ ਪੰਥਕ ਮਸਲੇ ਆਉਣ ਤੇ ਉਹ ਸਿਰ ਜੋੜ ਕੇ ਬੈਠ ਕੇ ਤਾਂ ਉਹਦਾ ਹੱਲ ਕੱਢਣ ਪਿਛਲੇ ਸਮੇਂ ਦੇ ਵਿੱਚ 2 ਦਸੰਬਰ ਨੂੰ 2024 ਨੂੰ ਜਿਹੜਾ ਮਸਲੇ ਜਿਹੜਾ ਸ਼੍ਰੀ ਅਕਾਤਰ ਸਾਹਿਬ ਦੀ ਫਸੀਲ ਤੋਂ ਜੋ ਫੈਸਲੇ ਸੁਣਾਏ ਗਏ ਉਹਨਾਂ ਫੈਸਲਿਆਂ ਦੇ ਅਨੁਸਾਰ ਸਾਡੇ ਕੌਮ ਦੇ ਵਿੱਚ ਇੱਕ ਬੜੀ ਰਾਹਤ ਹੋਈ ਸੀ ਬੜਾ ਹੀ ਸੁਖ ਪਿਆ ਸੀਗਾ ਕਿ ਹੁਣ ਜਿਹੜੀ ਪਾਰਟੀ ਐ ਸ਼੍ਰੋਮਣੀ ਅਕਾਲੀ ਦਲ ਵੀ ਇਕੱਠੀ ਹੋ ਜੇਗੀ ਤੇ ਸ਼੍ਰੋਮਣੀ ਗੁਰਦਾਰਾ ਪ੍ਰੰਧ ਕਮੇਟੀ ਜਿਹੜੀ ਐ ਉਹਦੀ ਵੀ ਛੇਤੀ ਚੋਣ ਹੋਵੇਗੀ ਤੇ ਅਸੀਂ ਸੁਖ ਦਾ ਸਾਹ ਲਵਾਂਗੇ ਪਰ ਅਫਸੋਸ ਹੈ ਕਿ ਉਹਨਾਂ ਫੈਸਲਿਆਂ ਤੋਂ ਬਾਅਦ ਪ੍ਰਧਾਨ ਸ਼੍ਰੋਮਣੀ ਗੁਰਦਾਰਾ ਪ੍ਰੰਧ ਕਮੇਟੀ ਦੇ ਪ੍ਰਧਾਨ ਜੀ ਅਸਤੀਫਾ ਦੇ ਗਏ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ ਉਸ ਨੂੰ ਚੈਲੰਜ ਕਰ ਦਿੱਤਾ ਸ਼੍ਰੀ ਅਕਾਲਤਾਸ ਸਾਹਿਬ ਜੀ ਦੀ ਮਾਨ ਮਰਿਆਦਾ ਨੂੰ ਠੇਸ ਲੱਗੀ ਸਿਧਾਂਤਿਕ ਤੌਰ ਦੇ ਉੱਤੇ ਬਹੁਤ ਵੱਡਾ ਨੁਕਸਾਨ ਹੋਇਆ ਸੋ ਉਹ ਸਾਰੀਆਂ ਗੱਲਾਂ ਜਿਹੜੀਆਂ ਸੀ ਉਸ ਤੋਂ ਬਾਅਦ ਐਸੀਆਂ ਘਟਨਾਵਾਂ ਹੋਈਆਂ ਕਿ ਸਾਡੇ ਸਿੰਘ ਸਹਿਬਾਨਾ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜੀ ਦੀ ਗੈਰ ਹਾਜ਼ਰੀ ਦੇ ਵਿੱਚ ਸੀਨੀਅਰ ਮਿਤ ਪ੍ਰਧਾਨ ਦੀ ਅਗਵਾਈ ਵਿੱਚ ਉਹਨਾਂ ਨੂੰ ਬਿਨਾਂ ਨਿਯਮਾਂ ਤੋਂ ਕੈਸ ਸਦੰਤਕ ਟੰਗ ਦੇ ਨਾਲ ਬੇਇਜ਼ਮੀਆਂ ਕਰਦਿਆਂ ਹੋਇਆਂ ਸਿੰਘ ਸਹਿਬਾਨਾ ਨੂੰ ਫਾਰਕ ਕਰ ਦਿੱਤਾ ਔਰ ਇੱਥੋਂ ਤੱਕ ਕਿ ਅਸ਼ਲੀਲ ਪਾਸ਼ਾ ਬੋਲ ਕੇ ਮੰਧ ਪੱਗੀ ਜਿਹੜੀ ਘਟਨਾ ਹੋਈ ਕਿ ਉਹਨਾਂ ਨੂੰ ਬਹੁਤ ਹੀ ਕਿਰਦਾਰਕੁਸ਼ੀ ਕੀਤੀ ਗਈ ਜਿਹਦੇ ਨਾਲ ਅਸੀਂ ਸਾਰਿਆਂ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ 42 ਮੈਂਬਰਾਂ ਨੇ ਲਿਖ ਕੇ ਮਤਾਨ ਦਾ ਸੀ ਕਿ ਇਹਦਾ ਸਾਰਾ ਜਿਹੜਾ ਇੱਥੇ ਡਿਸਕਸ ਕੀਤਾ ਜਾਵੇ ਵਿਚਾਰ ਚਰਚਾ ਕੀਤੀ ਜਾਵੇ ਤੇ ਜਿਹੜੇ ਮਤੇ ਗੈਰ ਨਿਜਮ ਹੋਏ ਬੇ ਨਿਜਮੀਆਂ ਨ ਹੋਏ ਆ ਉਹਨਾਂ ਨੂੰ ਰੱਦ ਕੀਤੇ ਜਾਣ ਉਹ ਮੰਨਣ ਦੀ ਬਜਾਏ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਸਗਾ ਸਾਨੂੰ ਜਲੀਲ ਕੀਤਾ ਉੱਥੇ ਕੋਈ ਮੰਨਿਆ ਨਹੀਂ ਗਿਆ ਅਸੀਂ ਮੰਗ ਕੀਤੀ ਸੀ ਵੀ ਇਹਨੂੰ ਵਿਚਾਰਿਆ ਜਾਵੇ ਫਿਰ ਕਿਉਂਕਿ ਸਾਡੇ ਨਿਜ਼ਮਾਂ ਵਿੱਚ ਐਕਟ ਵਿੱਚ ਲਿਖਿਆ ਹੋਇਆ ਕਿ ਜੇ ਤੁਹਾਡਾ ਕੋਈ ਮਸਲਾ ਵਿਚਾਰਨਾ ਹੋਵੇ ਤੇ ਵਿਸ਼ੇਸ਼ اجلاس ਬੁਲਾਇਆ ਜਾ ਸਕਦਾ ਹੈ ਜਨਰਲ اجلاس ਹੁਣ ਵਿਸ਼ੇਸ਼ ਜਨਰਲ اجلاس ਬੁਲਾਉਣ ਵਾਸਤੇ 3 ਮਹੀਨੇ ਚਾਹੀਦੇ ਸੀਗੇ ਕਿਉਂਕਿ ਜਨਰਲ اجلاس ਜਿਹੜਾ ਇੱਕ ਵਾਰੀ ਹੋ ਜੇ ਉਹ ਤੋਂ 3 ਮਹੀਨੇ ਤੋਂ ਪਹਿਲਾਂ ਨਹੀਂ ਬੁਲਾਇਆ ਜਾ ਸਕਦਾ ਉਹਨੂੰ ਦੇਖਦਿਆਂ ਹੋਇਆਂ ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ ਕਿਉਂਕਿ ਉਹ ਮਸਲੇਆ ਤੋਂ ਬਾਅਦ ਹੋਰ ਮਸਲੇ ਪੈਦਾ ਹੋ ਗਏ ਐਸੇ ਵੇਲੇ ਤਖਤਾਂ ਦੇ ਜਥੇਦਾਰਾਂ ਵਿੱਚ ਵੀ ਆਪਸ ਵਿੱਚ ਕਲੇਸ਼ ਸ਼ੁਰੂ ਹੋ ਗਿਆ ਹੈ ਔਰ ਬੇਨਿਜ਼ਮੀ ਅੱਜ ਵੀ ਹੋ ਰਹੀ ਹੈ ਮर्याਦਾ ਦਾ ਨੁਕਸਾਨ ਹੋ ਰਿਹਾ ਹੈ ਜਿਹਨ ਨਾਲ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਬੋਚਤਾ ਨੂੰ ਢਾਲਾ ਕਰੀਏ ਸੋ ਉਹਨੂੰ ਬਚਾਉਣ ਦੀ ਖਾਤਰ ਜਿਹੜਾ ਤਾਰੋ-ਤਾਰ ਹੋ ਰਿਹਾ ਹੈ ਤਾਰ-ਤਾਰ ਹੋ ਰਿਹਾ ਹੈ ਉਹਨੂੰ ਇਕਤਾ ਵਿੱਚ ਲਿਆਉਣ ਲਈ ਇਕਸੁਰਤਾ ਵਿੱਚ ਲਿਆਉਣ ਲਈ ਅਸੀਂ ਬੇਨਤੀ ਕਰਨ ਵਾਸਤੇ ਅੱਜ ਇਕੱਠੇ ਹੋਏ ਆ ਮੈਂਬਰ ਕਿ ਸਾਡੇ ਐਕਟ ਵਿੱਚ ਲਿਖਿਆ ਹੋਇਆ ਕਿ 10 ਮੈਂਬਰ ਕੋਈ ਵੀ ਬੇਨਤੀ ਕਰਕੇ ਉਹ ਜਿਲ੍ਹਾ ਜਨਰਲ ਇਜਲਾਸ ਦੀ ਬੁਲਾਉਣ ਲਈ ਫਰਿਆਦ ਕਰ ਸਕਦਾ ਹੈ ਸੋ 30 ਮੈਂਬਰਾਂ ਦਾ ਹਾਜ਼ਰ ਹੋਣਾ ਬਹੁਤ ਜ਼ਰੂਰੀ ਹੈ ਅਸੀਂ ਕਿਉਂਕਿ ਬਤਾਈ ਮੈਂਬਰਾਂ ਲੈ ਕੇ ਦਿੱਤਾ ਸੀਗਾ ਅਸੀਂ ਹੁਣ ਅੱਜ ਬੇਨਤੀ ਕੀਤੀ ਹੈ ਕਿ ਜਨਰਲ ਇਜਲਾਸ ਜਿਹੜਾ ਵਿਸ਼ੇਸ਼ ਸੱਦਿਆ ਜਾਵੇ ਤਾਂ ਜੋ ਵਿਸ਼ੇਸ਼ ਜਨਰਲ ਇਜਲਾਸ ਦੇ ਵਿੱਚ ਇਹ ਸੰਵਾਦ ਜਿਹੜਾ ਕੀਤਾ ਜਾ ਸਕੇ ਤੇ ਕੌਮ ਨੂੰ ਇੱਕ ਸੁਰਤਾ ਵਿੱਚ ਲਿਆਉਣ ਲਈ ਜੋ ਤਾਰ-ਤਾਰ ਹੁੰਦੀ ਪਈ ਸਾਡੀਆਂ ਮਰਿਆਦਾਂ ਨੇ ਉਹਨੂੰ ਠੀਕ ਕੀਤਾ ਜਾਵੇ ਤੇ ਉਹ ਉਹਦੇ ਵਾਸਤੇ ਅਸੀਂ ਸਪੈਸ਼ਲ ਵਿਸ਼ੇਸ਼ اجلاس ਪਹਿਲਾਂ ਵੀ ਕਈ ਵਾਰੀ ਬਣਾਇਆ ਗਿਆ ਸ਼੍ਰੋਮਣੀ ਕਮੇਟੀ ਜਦੋਂ ਟੁੱਟੀ ਸੀ ਜਦੋਂ ਹਰਿਆਣਾ ਕਮੇਟੀ ਬਣੀ ਉਦੋਂ ਵੀ ਵਿਸ਼ੇਸ਼ اجلاس ਬੁਲਾਇਆ ਗਿਆ ਜਦੋਂ ਪੰਜਾਬ ਸਰਕਾਰ ਨੇ ਇੱਕ ਬੇਨਿਸਮੀ ਕੀਤੀ ਸੀ ਉਸ ਵੇਲੇ ਵੀ ਕੁਰਬਾਨੀ ਦੇ ਸਬੰਧ ਵਿੱਚ ਉਸ ਵੇਲੇ ਵੀ ਵਿਸ਼ੇਸ਼ اجلاس ਬੜਾ ਬਹੁਤ ਵਾਰੀ ਵਿਸ਼ੇਸ਼ اجلاس ਹੋਏ ਹੈ ਸੋ ਇਸ ਕਰਕੇ ਮੈਂ ਸਮਝਦੀ ਹਾਂ ਕਿ ਅੱਜ ਦਾ ਸਾਡਾ ਜਿਹੜਾ ਮੇਨ ਮਕਸਦ ਸੀਗਾ ਉਹ ਇਹ ਸੀਗਾ ਕਿ ਵਿਸ਼ੇਸ਼ اجلاس ਜਨਰਲ اجلاس ਜਿਹੜਾ ਉਹ ਪ੍ਰਧਾਨ ਸਾਹਿਬ ਬੁਲਾਉਣ ਤਾਂ ਜੋ ਅਸੀਂ ਆਪਣੀ ਉੱਥੇ ਕੌਮ ਨੂੰ ਕੋਈ ਨਾ ਕੋਈ ਹੱਲ ਕੱਢ ਕੇ ਦੇ ਸਕੀ ਲੱਗ ਰਿਹਾ ਹੈ ਪਰ ਪਰਿਵਾਰਵਾਦ ਨੂੰ ਲੈ ਕੇ ਅਭੀ ਵੀ ਐਸਜੀਬੀਸੀ ਪਰ ਦਬਾਅ ਹੋਗਾ ਗੱਲ ਇੱਥੇ ਪਰਿਵਾਰਵਾਦ ਦੀ ਨਹੀਂ ਹੈ ਇੱਥੇ ਤੇ ਇਹ ਹੈ ਕਿ ਜੇ ਕੋਈ ਸਿਆਸੀ ਤੌਰ ਤੇ ਦਬਾਅ ਪਾ ਰਿਹਾ ਹੈ

विधानसभा ਦੇ ਵਿੱਚ ਜਦੋਂ ਮੁੱਖ ਮੰਤਰੀ ਜੀ ਬੋਲਦੇ ਐ ਜਾਂ ਕੋਈ ਮੰਤਰੀ ਬੋਲਦੇ ਐ ਜਾਂ ਕੋਈ ਕਾਰਵਾਈ ਹੁੰਦੀ ਐ ਉਹ ਲੱਗਦਾ ਹੀ ਨਹੀਂ ਕਿ ਵਿਧਾਨ ਸਭਾ ਦੀ ਜਿਹੜੀ ਇਹ ਮर्यादा ਉਹਦੀ ਪਾਲਣਾ ਕੀਤੀ ਜਾ ਰਹੀ ਹੈ ਬਸ ਮੇਤੋ ਵੱਧ ਕੀ ਕਰ ਅਗਰ ਬਾਤ ਕੀ ਜਾਏ ਮੰਤਰੀ ਨੇ ਇਹ ਬੋਲਿਆ ਕਿ ਜੋ ਗ੍ਰਹਿ ਮੰਤਰੀ ਹੈ ਦੇਸ਼ ਕੇ ਹਮੇਸ਼ਾ ਉਹ ਤੋਂ ਡੜੀ ਪਾ ਰਹੇ ਤਾਂ ਹਮ ਤੇ ਚਲ ਇਹ ਜਵਾਬ ਉਹਨਾਂ ਕੋਲੋਂ ਲਵਾਂ ਮੈਂ ਕਿਉਂ ਦੇਣਾ ਕਿਸੇ ਦਾ ਜਵਾਬ ਅਗਰ ਬਾਤ ਕੀ ਜਾਏ ਮਿਰਿਤੀਆ ਦੀ ਗ੍ਰਿਫਤਾਰੀ ਕੋ ਲੈ ਕੇ ਕਿਵੇਂ ਦੇਖਦੇ ਹੋ ਦੇਖੋ ਗ੍ਰਿਫਤਾਰੀ ਕੀਤੀ ਹੈ ਜੇ ਕੋਈ ਦੋਸ਼ੀ ਹੈ ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ